ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਟੀਮ ਹੈ ਜਿਹੜੀ ਉਹ ਪਹੁੰਚੀ ਹੈਗੀ ਘਣੀਏ ਪਿੰਡ, ਜਿਹੜਾ ਘੋਨੇ ਵਾਲੇ ਤੋਂ ਰਸਤੇ 'ਚ ਆਉਂਦਾ ਹੈ। ਅਸੀਂ ਬਜ਼ੁਰਗ ਦੇ ਘਰੇ ਪਹੁੰਚੇ ਆ, ਮਾਤਾ ਜੀ ਨੇ ਇੱਥੇ। ਇਹਨਾਂ ਦਾ ਜਿਹੜਾ ਹੜ੍ਹਾਂ ਦੀ ਮਾਰ ਬਹੁਤ ਜ਼ਿਆਦਾ ਹੋਈ ਹੈ। ਇੱਥੇ ਲਗਭਗ ਵੀ ਮੰਨ ਲਓ ਪਾਣੀ ਦਸ ਦਸ ਗਿਆਰਾਂ ਗਿਆਰਾਂ ਫੁੱਟ ਪਾਣੀ ਸੀ। ਬਹੁਤ ਜ਼ਿਆਦਾ ਜਿਹੜਾ ਇੱਥੇ ਤਸ਼ੱਦਦ ਹੋਇਆ, ਪਾਣੀ ਵੱਲੋਂ ਕੀਤਾ ਗਿਆ। ਇੱਕ ਦੁਬਾਰੇ ਹੋਰ, ਇੱਕ ਤਾਂ ਹੁੰਦਾ ਕੁਦਰਤ ਦਾ, ਇੱਕ ਹੋ ਗਿਆ ਮਨੁੱਖੀ ਤੌਰ ਤੇ ਤਸ਼ੱਦਦ ਕਰਨਾ। ਉਹ ਤਸ਼ੱਦਦ ਕੀ ਹੋ ਗਿਆ ਕਿ ਮਾਤਾ ਜੀ ਜਦੋਂ ਹੜ੍ਹ ਆ ਗਿਆ, ਆਪੋ ਆਪ ਦਾ ਬਚਣਾ ਨਹੀਂ, ਪਸ਼ੂ ਡੰਗਰ ਜਿਹੜੇ ਕਿੱਲਿਆਂ ਤੇ ਬੰਨੇ ਹੋਏ ਸਨ, ਉਹਨਾਂ ਨੂੰ ਜਦੋਂ ਪਾਣੀ ਜ਼ਿਆਦਾ ਆ ਗਿਆ, ਡੁੱਬਣ ਦੇ ਖਤਰੇ ਦੇ ਵਿੱਚ ਉਹ ਪਸ਼ੂਆਂ ਦੇ ਜਿਹੜੇ ਸੰਗਲ ਹੈ, ਜੋ ਰੱਸੇ ਆ, ਉਹ ਵੱਢ ਦਿੱਤੇ ਗਏ। ਪਸ਼ੂ ਆਪਣੇ ਪਾਣੀ ਦੇ ਰੜਾਅ ਦੇ ਵਿੱਚ ਅੱਗੇ ਚਲੇ ਗਏ। ਅੱਗੇ ਇੱਕ ਪਿੰਡ ਹੈ ਘਣੀਆਂ, ਘਣੀਆਂ ਦੇ ਵਿੱਚ ਇੱਕ ਅ, ਉੱਥੋਂ ਦਾ ਇੱਕ ਕਿਸਾਨ ਹੈ ਸ਼ਾਮ ਸਿੰਘ।
ਕਸ ਕਸੋ
ਕਿਹੜਾ ਜੀ, ਕੀ ਨਾਮ ਹੈ?
ਪੂਰਨ ਸਿੰਘ।
ਪੂਰਨ ਸਿੰਘ ਹੈ ਕਿ ਕੋਈ ਘਣੀਏ ਦਾ ਕੋਈ ਇੱਥੇ?
ਹਾਂਜੀ, ਉਹਨੇ ਦੱਸਿਆ ਦੱਸਿਆ ਹੁਣ ਸਭ ਡੰਗਰ ਤੁਹਾਡੇ ਆਏ ਸੀ।
ਅੱਛਾ, ਡੰਗਰ ਉਹਨਾਂ ਦੇ ਆਏ ਸੀ, ਉੱਥੇ ਖੜੇ ਸੀ ਡੰਗਰ।
ਉਹਨੇ ਉਹ ਜਾ ਕੇ ਇਹ ਕਸੋ ਵਾਲਾ ਰੁੜ ਕੇ ਚਲੇ ਗਏ ਨੇ ਤੇ ਕੁਛ ਕਰਾਸ ਇੱਕ ਮਹੀਂ ਲੈ ਗਿਆ ਬੋਲੀ ਉੱਥੇ ਕਸੋ ਵਾਲੇ, ਉਹ ਆਖੇ ਮੇਰੀ ਆ, ਸਾਰੇ ਮੱਲਣ ਉਹ ਮਹੀਂ ਨੂੰ, ਸਾਨੂੰ ਲਾ ਪਤਾ ਸੀ, ਸਾਨੂੰ ਨਹੀਂ ਪਤਾ।
ਹਾਂ ਬਾਪੂ। ਅੱਛਾ ਜੀ। ਅੱਛਾ ਜੀ।
ਦੂਜਾ ਪਿਆ ਇੱਥੋਂ ਮਾਸ਼ਾ ਆ ਜੀਤਾ, ਮੈਂ ਉਹਦੀ ਟੁੰਡੀ ਆ ਹੂੰ ਆ।
ਹਾਂ ਮਾਸ਼ਾ। ਹਾਂ।
ਉਹ ਜਾ ਕੇ ਉਹ ਸ਼ਿਕਾਰ ਖੇਡਦੇ ਫਿਰਦੇ, ਸੂਰ ਮਾਰਦੇ ਆ, ਪਾੜਾ ਲੱਭੇ ਉਹ ਮਾਰਦੇ, ਸਿਹਾਂ ਮਾਰਦੇ ਆ।
ਠੀਕ ਹੈ ਜੀ।
ਉਹਨਾਂ ਦੇ ਜਾਨਵਰ ਮਾਰਦੇ ਮਾਰਦੇ ਮਹੀਆਂ ਲੱਭ ਗਈਆਂ।
ਠੀਕ ਹੈ ਜੀ।
ਮਹੀਆਂ ਉਹ ਜੀ ਪਿੰਡ ਹਿੱਕ ਲਿਆਏ ਆ, ਪਿੰਡ ਹਿੱਕ ਲਿਆਏ।
ਹਾਂ।
ਅਸੀਂ ਉਹ ਮੱਝ ਲਿਆਂਦੀ ਕਸੋਵਾਲ ਤੋਂ ਲਿਆਂਦੀ ਆ ਤੇ ਅਸੀਂ ਵੇਖ ਲਈਆਂ, ਪਛਾਣ ਗਏ ਹਾਂ ਪਹਿਲਾਂ ਹੀ।
ਹਾਂ। ਹਾਂ।
ਮੈਂ ਉਹ ਆਉਂਦੇ ਨੂੰ ਛੱਡਦੇ ਪਾਣੀ 'ਚ, ਬੇਈਮਾਨ ਹੈ ਬੰਦਾ।
ਹਾਂ। ਹਾਂ।
ਤੇ ਆਣ ਕੇ ਆਖਿਆ ਉਹਨੂੰ ਵੀ ਆਹ ਵੀ ਮੱਝ ਸਾਡੀ ਜੀਤੇ, ਆਹ ਵੀ ਸਾਡੀ ਆ, ਉਹ ਵੱਜੀਆਂ ਜੇ ਦੋਵੇਂ। ਉਹਨਾਂ ਦੇ ਕੰਨਾਂ 'ਚ ਕਾਂਟੇ ਪਾਏ ਸੀ ਡਾਕਟਰ ਨੇ।
ਠੀਕ ਹੈ ਜੀ। ਡਾਕਟਰ ਨੇ ਮੱਝਾਂ ਦੇ ਕੰਨਾਂ ਦੇ ਵਿੱਚ ਕਾਂਟੇ?
ਹਾਂਜੀ ਹਾਂਜੀ, ਮੱਝਾਂ ਮੱਝਾਂ ਦੇ ਕੰਨਾਂ 'ਚ, ਤੇ ਨਾਂ ਮੇਰਾ ਲਿਖਿਆ ਆਧਾਰ ਕਾਰਡ ਤੇ, ਡਾਕਟਰ ਦੇ ਕੋਲ ਆ ਨੋਟ।
ਹਾਂ ਹਾਂ। ਠੀਕ ਹੈ ਜੀ। ਠੀਕ ਹੈ ਜੀ।
ਉਹ ਜੀ ਆਂਦਾ ਵੀ ਲੈ ਜਾ, ਕੋਈ ਨੀ ਭਰਾ ਲੈ ਜੀ, ਰਾਤ ਪੀਤੀ ਸੀ, ਲੈ ਜੀ।
ਠੀਕ ਹੈ ਜੀ।
ਰਾਤੋਂ ਰਾਤ ਹੀ ਉਹਦਾ ਜਿੰਨਾ ਮੀਟ ਸ਼ੀਟ ਖਵਾਲਦਾ ਸਾਰੀ ਟੀਮ ਨੂੰ ਭਖਾ ਲਿਆ ਵੀ ਮੇਰੀ ਤੁਸੀਂ ਮਦਦ ਕਰਿਓ, ਮੈਂ ਮੀਟ ਜਿੰਨਾ ਆਖੋਗੇ ਮੈਂ ਮੁੱਕਣ ਨਹੀਂ ਦਿੰਦਾ।
ਅੱਛਾ ਜੀ।
ਸ਼ਰਾਬ ਵੀ ਕੱਢਦਾ ਡਰਮਾਂ ਨਾਲ, ਬਹੁਤ ਸ਼ਰਾਬ ਕੱਢਦਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਘਰ ਦੀ ਉਹਦੀ ਬਹਿ ਕੇ ਛੰਨ ਚ ਵੇਚਦੀ ਫੌਜ ਦੇ ਅੱਗੇ, ਪੰਜ ਸੌ ਰੁਪਈਏ ਦੀ ਪੈਪਸੀ ਢਾਈ ਬੋਲ।
ਹਾਂਜੀ। ਠੀਕ ਹੈ ਜੀ।
ਤੇ ਉਹ ਸਾਰੇ ਹੀ ਉਹਦੇ ਵੱਲ ਹੋ ਗਏ। ਦੂਜੇ ਦਿਨ ਮੈਂ ਗਿਆ, ਮੈਂ ਮੱਝਾਂ ਮੈਂ ਲੈ ਜਾ, ਆਂਦਾ ਹੈ ਇਹ ਤੇ ਡੀਸੀ ਵੀ ਨਹੀਂ ਖੜ ਸਕਦਾ ਹੈ, ਹਵਾ ਬਦਲ ਗਈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਮੈਂ ਉਹਨੂੰ ਮੈਂ ਕਿਹਾ ਯਾਰ ਮੈਂ ਤੇਰੇ ਨਾਲ ਬਹਿਸਣਾ ਥੋੜ੍ਹਾ, ਮੈਂ ਆ ਗਿਆ।
ਹਾਂ।
ਲੰਬੜਦਾਰ ਪਿੰਡ ਦਾ ਆਂਦਾ ਵੀ ਤੂੰ ਕੱਲਾ ਨਾ ਕੁਛ ਆਖੀ, ਸਰਪੰਚ ਵੀ ਹਾਂਜੀ ਨਾਲ ਜਾਵਾਂਗੇ।
ਅਸੀਂ ਤੁਹਾਡੇ ਨਾਲ ਜਾਵਾਂਗੇ। ਠੀਕ ਹੈ ਜੀ।
ਉਹ ਸਰਬਜੀਤ ਸਰਪੰਚ ਆਇਆ, ਆਖ ਗਿਆ ਯਾਰ ਉਹਨੇ ਮਈਆਂ ਦੇ ਦੇ।
ਠੀਕ ਹੈ ਜੀ।
ਕਿਹੜੀਆਂ ਮਈਆਂ?
ਅੱਛਾ, ਉਹਨੂੰ ਜਵਾਬ ਦਿੱਤਾ ਜੀ।
ਹਾਂ, ਉਹਨੂੰ ਵੀ ਅੱਗੋਂ ਆਂਦਾ ਜਵਾਬ ਦੇ ਦਿੱਤਾ।
ਜਿਹੜੇ ਮੋਤਬਰ ਬੰਦੇ ਨਾਲ ਗਏ ਸੀ ਉਹਨਾਂ ਨੂੰ ਜਵਾਬ ਦਿੱਤਾ।
ਹਾਂ ਹਾਂਜੀ, ਉਹਨੂੰ ਉਹਨੂੰ ਮੈਂ ਮੇਰੇ ਤੋਂ ਕੱਲਾ ਪਹਿਲਾਂ ਗਿਆ ਨਾ ਸਮਾਨ ਸਮੂਨ ਵੰਡਣ, ਆਹ ਮਈਆਂ ਉਹਦੀਆਂ ਕਦੋਂ।
ਠੀਕ ਹੈ ਜੀ। ਠੀਕ ਹੈ ਜੀ।
ਚਲੋ ਉਹ ਚਲੇ ਗਿਆ ਨਾ, ਫਿਰ ਹੁਣ ਲੰਬੜਦਾਰ ਹੀ ਫੈਸਲਾ ਕਰੇਗਾ, ਵੱਡਾ ਭਰਾ।
ਠੀਕ ਹੈ ਜੀ।
ਫੇਰ ਉਹ ਆਇਆ ਲੰਬੜਦਾਰ, ਆਂਦਾ ਤੂੰ ਨਾ ਲੜੀ। ਮੈਂ ਨਹੀਂ, ਮੈਂ ਖੋਲ ਕੇ ਲੈ ਆਂਦੀ ਆ, ਜਰਿਆ ਨਹੀਂ ਗਿਆ, ਸੂਣ ਵਾਲੀ ਮੱਝ ਸੀ।
ਅੱਛਾ ਜੀ।
ਮੈਂ ਇਕੱਲੇ ਨੇ ਲੈਣ ਦੀ, ਚਾਰ ਜਣੇ ਮੈਨੂੰ ਪੈ ਗਏ ਆ।
ਅਸੀਂ ਖਲ ਖੁਲ ਜਾਰਦੇ ਰਹੇ ਨੇ।
ਅੱਛਾ ਜੀ, ਚਾਰ ਜਣੇ।
ਨਹੀਂ ਦੇ ਦੇ, ਮੈਂ ਛੱਡ ਦਿੱਤੀ, ਮੈਂ ਡੰਡੇ ਥੋੜੇ ਖਾਣੇ, ਮੈਂ ਛੱਡਤੀ, ਮੈਂ ਲੈ ਜਾਓ ਤੇ ਸਾਂਭ ਕੇ ਰੱਖਿਓ, ਮਹੀਂ ਮੇਰੀ ਸੂਣ ਵਾਲੀ ਜੇ, ਲੱਖ ਡੇਢ ਦੀ ਮਹੀਂ ਹੁੰਦੀ ਆ ਤੇ ਇਹ ਪੈਸੇ ਪੈ ਜਾਣੇ ਆਹ, ਪੈਸੇ ਪੈ ਜਾਣੇ ਆ, ਮਹੀਂ ਦੇਣੀ ਨਹੀਂ ਆ, ਰੁੜੀ ਫੜੀ ਆ।
ਹਾਂ। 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 ਹਾਂਜੀ, ਠੀਕ ਹੈ ਜੀ। ਹਾਂਜੀ। ਠੀਕ ਹੈ, ਠੀਕ ਹੈ ਜੀ।
ਚਲੋ ਮੈਂ ਚੁੱਪ ਕਰਕੇ ਮੈਂ ਕਿਹਾ ਜਾਓ ਲੈ ਜਾਓ।
ਠੀਕ ਹੈ ਜੀ।
ਲੰਬੜਦਾਰ ਆਇਆ ਫਿਰ ਦੂਜੇ ਤੀਜੇ ਦਿਨ, ਉਹ ਆਇਆ ਇੱਥੇ ਮੁੰਡਾ ਪ੍ਰਭਜੋਤ, ਤੇ ਇਕੱਠੇ ਹੋ ਕੇ ਚਾਰ ਤਿੰਨ ਕੁ ਜਣੇ ਅਸੀਂ ਇਹੋ ਹੀ ਗਏ, ਸੋਟਾ ਅਸੀਂ ਵੀ ਨਹੀਂ ਕੋਈ ਖੜਿਆ ਲੰਬੜਦਾਰ ਕੋਈ, ਇਹੋ ਹੀ ਸੋਟੀ ਹੋਣੀ ਨਿੱਕੀ ਜਿਹੀ ਇਹਦੇ ਵਾਲੀ
ਠੀਕ ਹੈ ਜੀ। ਹਾਂ। ਕੋਈ, ਹਾਂਜੀ ਹਾਂ,
ਮੱਛਰਦਾਨੀ ਵਾਲੀ।
ਮੱਛਰਦਾਨੀ ਵਾਲੀ, ਉਹ ਪਾਣੀ ਟੋਣ ਦੇ ਜਰੀਏ, ਹਾਂਜੀ ਪਾਣੀ ਇਹਨਾਂ ਨੇ ਉਹ ਕੋਈ ਸੋਟਾ ਨਹੀਂ, ਉਹ ਜਨਾਨੀ ਨੇ ਮੈਂ ਉਹ ਬੈਠਾ ਤੇ ਬਹਿ ਜਾਓ ਪੈ ਗਿਆ, ਉਹਨੇ ਆ ਮਾਰਿਆ ਮੇਰੇ ਸਿਰ 'ਚ ਡੰਡਾ ਪਿੱਛੋਂ, ਮੇਰੇ ਇੱਕ ਡੰਡਾ ਇੱਥੇ ਮਾਰਿਆ, ਫੇਰ ਮਾਰਤਾ।
ਅੱਛਾ, ਠੀਕ ਹੈ ਜੀ। ਪ- ਪਾਣੀ ਡੋਲਣ ਦੇ ਮਾਰੇ ਲੈ ਗਏ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂ। ਠੀਕ ਹੈ ਜੀ। ਠੀਕ ਹੈ ਜੀ। ਹਾਂ।
ਮੈਂ ਉਹਦੇ ਡੰਡੇ ਦੀ ਮੈਨੂੰ ਪਰਮਾਤਮਾ ਜਾਣੇ ਸੱਟ ਨਹੀਂ ਲੱਗੀ, ਇੱਕ ਇੱਥੇ ਮਾਰ ਗਈ।
ਹਾਂ। ਠੀਕ ਹੈ ਜੀ। ਠੀਕ ਹੈ ਜੀ।
ਮੈਂ ਵੇਖਿਆ ਐਂ ਕੀਤਾ ਨਾ ਜਿਹੜੇ ਉਹ ਭੁੜਕ ਕੇ ਆ ਡਿੱਗੀ ਧੌਣ ਪਰ।
ਹਾਂ। ਠੀਕ ਹੈ ਜੀ।
ਤੂੰ ਮੈਂ ਕਿਹੜੇ ਕੰਮ ਅਸੀਂ ਤੇ ਆਏ ਡੰਗਰ ਲੈਣ, ਉਹ ਧੌਣ ਪਰਨੇ ਆਪੇ ਹੀ ਜਾ ਕੇ ਆ ਮੱਥਾ ਪੜਵਾ ਲਿਆ, ਡਿੱਗੀ ਇੱਥੇ ਆ ਕੇ ਆਪਦੇ ਆਪ ਟਰਾਲੀ ਨੂੰ ਵੱਜ ਕੇ ਉਹਦੇ ਨਾਲ ਟੱਕਰ ਵੱਜ ਕੇ ਅੱਗ ਬਗੋਲੀ ਹੋਈ ਸੀ, ਧੌਣ ਪਰਨੇ ਡਿੱਗੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ, ਆਪਦੇ ਆਪ ਡਿੱਗ ਪਈ ਤਿਲਕ ਕੇ। ਠੀਕ ਹੈ ਜੀ, ਆਪੇ ਡਿੱਗ ਥੱਲੇ ਡਿੱਗ ਪਈ। ਠੀਕ ਹੈ ਜੀ। ਤੇ ਅੱਗੇ ਉਹਨਾਂ ਨੇ ਫਿਰ ਕੀ ਕਾਰਵਾਈ ਕੀਤੀ ਉਹਨਾਂ ਨੇ?
ਉਹਨਾਂ ਨੇ ਇੱਥੇ ਅਸੀਂ ਆਖਿਆ ਅਸੀਂ ਨਹੀਂ ਗਏ ਕਿਸੇ ਪਾਸੇ, ਅਸੀਂ ਕਿਹਾ ਵੀ ਸਾਡੇ ਡੰਗਰ ਅਸੀਂ ਲੈਂਦੇ, ਅਸੀਂ ਥਾਣੇ ਕੀ ਕਰਨ ਜਾਣਾ, ਅਸੀਂ ਨਹੀਂ ਗਏ।
ਠੀਕ ਹੈ ਜੀ। ਠੀਕ ਹੈ ਜੀ।
ਕੋਈ ਪਿਆ ਆ ਸ਼ਰਾਰਤੀ ਬੰਦਾ ਪਿਆ, ਹੁਣ ਉਹਦਾ ਪਤਾ ਲੱਗਣ ਡਿਆ, ਉਹਨੇ ਉਹਦੀ ਦੱਸਾਂ ਅਸੀਂ ਆਹ ਚੀਚੀ ਵੱਢਣੀ ਉਹਦੀ ਦਾਤਰ ਨਾਲ, ਉਹਦੀ ਧੌਣ ਲਾਉਂਦੇ ਜਾਂ ਉਹਦੀ ਬਾਂਹ ਲਾਉਂਦੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਏਡੀ ਸੱਟ ਲੱਗ ਜਾਂਦੀ ਆ ਨਾ, ਇੰਨੀ ਕੁ ਥੋੜ੍ਹੀ ਵੱਢੀ ਦੀ ਆ, ਇੰਨੀ ਕੁ ਚੀਚੀ ਵੱਢ ਕੇ ਤੇ ਛੱਬੀ ਬਣਾਈ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਉਹਦੀ ਅਸੀਂ ਜਾਂਚ ਕੀਤੀ, ਆਖਿਆ ਸਰਕਾਰ ਨੂੰ ਵੀ ਸਾਡੀ ਜਾਂਚ ਕਰੋ, ਹਾਂਜੀ ਇਹਦੀ ਇਨਕੁਆਇਰੀ ਕੀਤੀ ਜਾਏ।
ਬਿਲਕੁਲ ਬਿਲਕੁਲ।
ਇੱਥੇ ਪਿੰਡ ਜਾਣ ਕੇ ਪੁਲਿਸ ਨੂੰ ਆਖਿਆ ਤੇ ਉਹ ਬੇਨਤੀ ਕੀਤੀ ਆ ਤੇ ਉਹ ਇਨਕੁਆਇਰੀ ਹੋਏਗੀ ਤੇ ਉਹਦੇ 'ਚ ਫਿਰ ਛੱਬੀਆਂ ਛੁੱਬੀਆਂ ਜੋ
ਠੀਕ ਹੈ ਜੀ। ਉਦੋਂ ਬਾਅਦ ਨਿਕਲੋ। ਪਸ਼ੂ ਆਪਣੇ ਲਿਆਏ ਜੀ ਪਸ਼ੂ?
ਹਾਂ, ਪਸ਼ੂ ਲਿਆਂਦੇ।
ਪਸ਼ੂ ਅਸੀਂ ਜੀ ਲਿਆਂਦੇ ਆ, ਲੰਬੜਦਾਰ ਨਾਲ ਸੀ।
ਠੀਕ ਹੈ, ਘਰੇ ਲਿਆਏ ਆਪਦੇ।
ਘਰੇ ਲਿਆਏ।
ਹਾਂਜੀ, ਉਹ ਵੀਡੀਓ ਹਾਂਜੀ ਉਹ ਲੈਂਦੇ ਅਸੀਂ, ਉਹ ਵੱਜੀਆਂ ਜੀ।
ਇਹ ਤੁਹਾਡੇ ਪਸ਼ੂ ਸੀ, ਤੁਹਾਡੇ ਹੱਕ ਸੀ ਉਹਨਾਂ ਤੇ। ਠੀਕ ਹੈ ਜੀ। ਠੀਕ ਹੈ। ਹੁਣ ਉਹਨਾਂ ਦਾ ਕੋਈ ਉਹਦੇ ਉੱਥੇ ਤਾਂ ਨਹੀਂ ਰਹੇ ਕੋਈ ਆਪਣੇ ਪਸ਼ੂ?
ਤੇ ਨਹੀਂ ਹੁਣ ਨਹੀਂ ਜੀ ਕੋਈ ਗੱਲ, ਐਵੇਂ
ਨਾ, ਕੋਈ ਨਹੀਂ।
ਮਿਲ ਗਏ ਸਭ। ਹਾਂਜੀ।
ਕਿਉਂ ਆਖੀਏ।
ਹੁਣ ਅਸੀਂ ਪ੍ਰਸ਼ਾਸਨ ਤੋਂ ਬੇਨਤੀ ਇਹੀ ਕਰਦੇ ਹਾਂ ਕਿ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਇੱਕ ਤਾਂ ਕੁਦਰਤੀ ਮਾਰ ਮਾਰ ਹੋ ਗਈ ਤੇ ਇੱਕ ਜਿਹੜੇ ਇਹਨਾਂ ਦੇ ਪਸ਼ੂ ਆ, ਡੰਗਰ ਆ, ਰੁੜ ਕੇ ਕਿਸੇ ਦੇ ਵੱਲ ਚਲੇ ਗਏ ਤੇ ਉਹਨਾਂ ਨੇ ਆਪਣਾ ਹੱਕ ਜਤਾਇਆ ਉਹ ਤੇ। ਤੇ ਉਸ ਤੋਂ ਬਾਅਦ ਜਦ ਇਹ ਜਦੋਂ ਇਹ ਲੈਣ ਗਏ ਮੋਹਤਬਰ ਸੱਜਣਾ ਦੇ ਨਾਲ ਜਾ ਕੇ, ਨੰਬਰਦਾਰ ਸਰਪੰਚ ਦੇ ਨਾਲ, ਤਾਂ ਇਹਨਾਂ ਤੇ ਹਮਲਾ ਕੀਤਾ ਗਿਆ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਕਿ ਇਹਨਾਂ ਦਾ ਹੱਕ ਹੈ, ਇਹਨਾਂ ਨੂੰ ਮਿਲਣਾ ਚਾਹੀਦਾ। ਮੈਂ ਆਪਦੀਆਂ ਜੋ ਵੀ ਜੀ ਹੈ ਇਹਨਾਂ ਦਾ ਉੱਥੇ ਗਿਆ ਸੀ, ਇਹ ਲੈਣੇ ਨੇ। ਇਹਨਾਂ ਤੇ ਜਿਹੜਾ ਉਹਨਾਂ ਨੇ ਜਵਾਬੀ ਕਾਰਵਾਈ ਕੀਤੀ ਹੈ, ਇਹਨਾਂ ਤੇ ਸੱਟਾਂ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ। ਜੋ ਉਹਨਾਂ ਤੇ ਛੱਬੀ ਦਾ ਜਾਂ ਤੇਈ ਚੌਵੀ ਦਾ ਝੂਠਾ ਪਰਚਾ ਪਾਇਆ ਸਾਰੇ ਟੱਬਰ ਤੇ, ਇੱਕ ਤਾਂ ਕੁਦਰਤੀ ਮਾਰ ਹੋ ਗਈ, ਇੱਕ ਪ੍ਰਸ਼ਾਸਨ ਦੀ ਮਾਰ ਹੋ ਗਈ ਕਿ ਪ੍ਰਸ਼ਾਸਨ ਨੇ ਇੱਕ ਤਰਫਾ ਫੈਸਲਾ ਕਰਕੇ ਇਹਨਾਂ ਤੇ ਪਰਚਾ ਦਰਜ ਕੀਤਾ ਗਿਆ। ਅਸੀਂ ਮੰਗ ਕਰਦੇ ਹਾਂ ਕਿ ਉਹ ਪਰਚਾ ਰੱਦ ਕੀਤਾ ਜਾਵੇ। ਅਸੀਂ ਨਾਲ ਦੇ ਸਰਪੰਚਾਂ ਨੂੰ, ਘੋਨੇ ਵਾਲੇ ਦੇ ਸਰਪੰਚ ਨੂੰ ਵੀ ਦੱਸ ਕੇ ਜਾਵਾਂਗੇ ਕਿ ਇਹਨਾਂ ਦਾ ਪਰਚਾ ਰੱਦ ਕੀਤਾ ਜਾਵੇ। ਜੇ ਆਉਣ ਵਾਲੇ ਸਮੇਂ 'ਚ ਸਾਨੂੰ ਸੰਘਰਸ਼ ਕਰਨਾ ਪਿਆ ਤਾਂ ਸੰਘਰਸ਼ ਵੀ ਅਸੀਂ ਇਹਨਾਂ ਦੇ ਨਾਲ ਲੱਗ ਕੇ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਆਪਣੀ ਮੰਗ ਰੱਖੀ ਸੀ, ਆਪਣੇ ਲਿਆਂਦੇ ਨੇ, ਕਿਸੇ ਦੀ ਨਹੀਂ ਆਉਂਦੇ।
ਠੀਕ ਹੈ ਜੀ।